ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਐਫੀਡੇਵਿਟ ਦਿੱਤਾ ਜੀ ਜਿਨ੍ਹਾਂ ਜੀ ਤੋਂ ਇਹ ਸਾਫ਼ ਜਾਇਰ ਹੁੰਦਾ ਕਿ ਇਹਨਾਂ ਨੇ ਆਪ ਦੀ ਪੋਲ ਆਪ ਹੀ ਖੋਲ ਲਈ ਜੋ ਗੱਲਾਂ ਕੀਤੀਆਂ ਜਾ ਰਹੀਆਂ ਸੀ ਉਸ ਤੇ ਮੋਹਰ ਲਾ ਦਿੱਤੀ ਆ ਕਿ ਜਿਹੜਾ ਕਿਸਾਨ ਭਰਾਵਾਂ ਨੂੰ ਰਾਤੋਂ ਰਾਤ ਜਿਹੜੇ ਕਿ ਇੱਕ ਮੀਟਿੰਗ ਵਾਸਤੇ ਗਏ ਸਨ ਚੰਡੀਗੜ੍ਹ ਆ ਯੂਨੀਅਨ ਮਿਨਿਸਟਰ ਸ਼ਿਵਰਾਜ ਚੋਹਾਨ ਸਾਹਿਬ ਨਾਲ ਔਰ ਪੰਜਾਬ ਸਰਕਾਰ ਦੇ ਮੰਤਰੀ ਸਹਿਬਾਨ ਜਿਹਦੇ ਚ ਖੁੱਡੀਆਂ ਸਾਹਿਬ ਤੇ ਸ਼ਾਇਦ ਹਰਪਾਲ ਚੀਮਾ ਸਾਹਿਬ ਇਹ ਸਾਰੇ ਵਿੱਚ ਸਨ ਮਤਲਬ ਸਟੇਟ ਗਵਰਨਮੈਂਟ ਦੀ ਮੀਟਿੰਗ ਸੀ ਉਸ ਮੀਟਿੰਗ ਤੋਂ ਆਉਂਦਿਆਂ ਕਿਸਾਨ ਭਰਾਵਾਂ ਨੂੰ ਡਿਟੇਨ ਕੀਤਾ ਗਿਆ ਔਰ ਰਾਤੋਂ ਰਾਤ ਪੁਲਿਸ ਫੋਰਸ ਵਰਤ ਕੇ ਜਿੱਥੇ ਉਹਨਾਂ ਦਾ ਧਰਨਾ ਚਕਾਇਆ ਗਿਆ ਜਿਹੜਾ ਪੀਸਫੁਲੀ ਉਹ ਧਰਨਾ ਲਾ ਕੇ ਬੈਠੇ ਸਨ ਉੱਥੇ ਉਹਨਾਂ ਦੀ ਆ ਜਿਹੜਾ ਸਮਾਨ ਹੈ ਚਾਹੇ ਟਰਾਲੀਆਂ ਨੇ ਹੋਰ ਚੀਜ਼ਾਂ ਚੋਰੀਆਂ ਕੀਤੀ ਗਈਆਂ ਉਹਦੀ ਇੱਕ ਰਿਟ ਪਈ ਆ ਪੰਜਾਬ ਐਂ ਹਰਿਆਣਾ ਹਾਈ ਕੋਰਟ 'ਚ ਜਿੱਦੇ 'ਚ ਅੱਜ ਇਹ ਵੀ ਪੁਲਿਸ ਨੂੰ ਕਹਿਣਾ ਪੈ ਗਿਆ ਕਿ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਫੜਿਆ ਹੀ ਨਹੀਂ ਕਿੰਨੇ ਦਿਨਾਂ ਦੇ ਤੁਸੀਂ ਉਹਨਾਂ ਨੂੰ ਲਈ ਫਿਰਦੇ ਹੋ ਇੱਧਰ ਤੋਂ ਉੱਧਰ ਤੇ ਕਹਿੰਦੇ ਅਸੀਂ ਰੈਸਟ ਹੀ ਨਹੀਂ ਕੀਤਾ ਜੋ ਮਰਜ਼ੀ ਉਹਨਾਂ ਨੂੰ ਮਿਲੇ ਉਸ ਚ ਇੱਕ ਐਫੀ ਡੈਵਿਡ ਦਿੱਤਾ ਜਿਹਦੇ ਚ ਇਹ ਕਹਿ ਰਿਹਾ ਜੀ ਕਿ ਕਿਸਾਨ ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀ ਕਿ ਜਿਹੜੇ ਸਾਡੇ ਕਿਸਾਨ ਵੀਰ ਉਹ ਦਿੱਲੀ ਨੂੰ ਕੂਚ ਕਰਨ ਲੱਗੇ ਸੀ ਤੇ ਭਾਈ ਮੈਂ ਪੁੱਛਣਾ ਚਾਹੁੰਨਾ ਭਗਵੰਤ ਮਾਨ ਜੀ ਨੂੰ ਜੇ ਦਿੱਲੀ ਨੂੰ ਜਾਣ ਲੱਗੇ ਸੀ ਤੇ ਤੁਹਾਨੂੰ ਕੀ ਟਿੱਡਪੀੜ ਹੋ ਰਹੀ ਤੁਸੀਂ ਤਾਂ ਆਪ ਕਹਿੰਦੇ ਸੀ ਕਿ ਜੇ ਦਿੱਲੀ ਨਹੀਂ ਜਾਣਗੇ ਤੇ ਸਾਡਾ ਅੰਦਾਤਾ ਦੇਸ਼ ਦੀ ਰਾਜਤਾ niche ਨਹੀਂ ਜਾਊਗਾ ਤੇ ਕਿ ਲਾਹੌਰ ਜਾਊਗਾ ਤੇ ਜੇ ਉਹ ਦਿੱਲੀ ਨੂੰ ਚੱਲਿਆ ਸੀ ਤੇ ਤੈਨੂੰ ਤਾਂ ਫੈਸਿਲੀਟੇਟ ਕਰਨਾ ਚਾਹੀਦਾ ਸੀ ਜੇ ਕੁਸਾਨੀ ਮੁੱਦੇ ਆ ਤੇ ਤੁਸੀਂ ਸੀਰੀਅਸ ਹੋ ਮਗਰ ਥੋਟੀ ਗੱਲ ਨੇ ਐਫੀਡੇਵਿਟ ਨੇ ਸਾਫ਼ ਕਰਤਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ ਦੀ ਸਰਕਾਰ ਨਾਲ ਰਲ ਕੇ ਖੇਡ ਰਹੀ ਆ ਆਮ ਆਦਮੀ ਪਾਰਟੀ ਅ ਬੀ ਟੀਮ ਤਾਂ ਮੈਂ ਨਹੀਂ ਕਹੂੰਗਾ ਕੱਲਾ ਭਾਜਪੀ ਦੀ ਮੈਂ ਕਹੂੰਗਾ ਭਾਜਪੀ ਦੀ ਹੱਥ ਠੋਕਾ ਕਰਤਾ ਧਰਤਾ ਬੀ ਟੀਮ ਕਹਿ ਲੋ ਸੀ ਟੀਮ ਕਹਿ ਲੋ ਏ ਟੀਮ ਕਹਿ ਲੋ ਰੀਅਲ ਟੀਮ ਕਹਿ ਲੋ ਉਹਨਾਂ ਦੇ ਇਸ਼ਾਰੇ ਤੇ ਸਾਰਾ ਕੁਝ ਹੋ ਰਿਹਾ ਨਹੀਂ ਤੱਕ ਅੰਦਾਤਾ ਦਿੱਲੀ ਨੂੰ ਜਾਵੇ ਇਸ ਗੱਲ ਨੂੰ ਤਾਂ ਤੁਹਾਨੂੰ ਮਦਦ ਕਰਨੀ ਚਾਹੀਦੀ ਸੀ ਤੁਹਾਨੂੰ ਕੀ ਨੁਕਸਾਨ ਹੋ ਰਿਹਾ ਉਹਨਾਂ ਦਾ ਦਿੱਲੀ ਜਾਇਆ ਨੂੰ ਆਪ ਹੀ ਤੁਸੀਂ ਕਹਿੰਦੇ ਸੀ ਕਿ ਦਿੱਲੀ ਜਾ ਕੇ ਆਪਦੀ ਰਾਜਧਾਨੀ 'ਚ ਜੇ ਅੰਦਾਤਾ ਗੱਲ ਨਹੀਂ ਕਰ ਸਕਦਾ ਤਾਂ ਕੀ ਕਰ ਸਕਦਾ ਮਗਰ ਇਸ ਐਫੀਡੇਵਿਟ ਨੇ ਜੋ ਐਸਐਸਪੀ ਪਟਿਆਲਾ ਨਾਨਕ ਸਿੰਘ ਨੇ ਇਹ ਐਫੀਡੇਵਿਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਦਿੱਤਾ ਉਹਨੇ ਅੱਜ ਸਪਸ਼ਟ ਕਰਤਾ ਕਿ ਭਗਵੰਤ ਮਾਨ ਕੇਂਦਰ ਦੀ ਸਰਕਾਰ ਨਾਲ ਰਲ ਕੇ ਕਿਸਾਨੀ ਅੰਦੋਲਨ ਨੂੰ ਫੇਲ ਕਰ ਰਿਹਾ ਜਿਦੇ ਚ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਨੇ ਉਹ ਨਾ ਮੰਨੀਆਂ ਜਾਣ ਇਹਦੇ ਚ ਵੱਡੇ ਗੁਨੇਕਾਰ ਹੈ ਸੋ ਆਈ ਕੰਡੈਮ ਥਿਸ ਐਕਸ਼ਨ ਜੋ ਪੁਲਿਸ ਦਾ ਔਰ ਜੋ ਐਫੀਡੇਵਿਟ ਹੈ ਲੋਕਾਂ ਨੂੰ ਪਾੜਨੇ ਤੋਂ ਸਪਸ਼ਟ ਹੀ ਹੈ ਕੀ ਭਾਜਪੀ ਤੇ ਆਪ ਇਕੱਠੇ ਰਲੇ ਇਸ ਤੇ ਬਹੁਤ ਬਹੁਤ ਧੰਨਵਾਦ ਜੀ ਸਤਿ ਸ੍ਰੀ ਅਕਾਲ